ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸਾਥੀਓ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਤਸਵੀਰਾਂ ਦੇਖ ਕੇ ਤੁਹਾਡੇ ਮੂੰਹ ਚੋਂ ਆਪ ਮੁਹਾਰੇ ਨਿਕਲੇਗਾ ਕਿ ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ, ਜੁਗ ਜੁਗ ਜੀ ਤੂੰ ਸ਼ੇਰ ਬੱਚੀਏ। ਨਵਾਂ ਸ਼ਹਿਰ ਵਿੱਚ ਬਤੌਰ ਸਹਾਇਕ ਕਮਿਸ਼ਨਰ ਵੱਲੋਂ ਕੰਮ ਕਰ ਰਹੇ ਡਾਕਟਰ gurleen kaur ਨੇ U P S C ਵਿੱਚ ਤੀਹਵਾਂ ਸਥਾਨ ਪੂਰੇ ਦੇਸ਼ ਭਰ ਵਿੱਚ ਪ੍ਰਾਪਤ ਕਰਕੇ ਪੂਰੇ ਪੰਜਾਬ ਦਾ ਨਾਮ ਉੱਚਾ ਕੀਤਾ ਹੈ। ਦੱਸ ਦਈਏ ਕਿ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੀ ਪ੍ਰੀਖਿਆ 'ਚ ਡਾਕਟਰ gurleen kaur ਵੱਲੋਂ ਪੂਰੇ ਭਾਰਤ 'ਚੋਂ ਤੀਹਵਾਂ ਰੈਂਕ ਪ੍ਰਾਪਤ ਕੀਤਾ ਗਿਆ। ਸਾਲ ਦੋ ਹਜ਼ਾਰ ਬਾਈ ਬੈਚ ਦੀ ਪੀ ਸੀ ਐਸ ਅਧਿਕਾਰੀ ਡਾਕਟਰ gurleen kaur ਮੌਜੂਦਾ ਸਮੇਂ 'ਚ nawanshahr ਵਿਖੇ ਬਤੌਰ ਅਸਿਸਟੈਂਟ ਕਮਿਸ਼ਨਰ ਜਨਰਲ ਵਜੋਂ ਤਾਇਨਾਤ ਹੈ। ਡਾਕਟਰ gurleen kaur ਨੇ ਗੱਲਬਾਤ ਕਰਦੇ ਆਖਿਆ ਕਿ ਮਿਹਨਤ ਅਤੇ ਲਗਨ ਨਾਲ ਹਰ ਇੱਕ ਮੰਜ਼ਿਲ ਨੂੰ ਸਰ ਕੀਤਾ ਜਾ ਸਕਦਾ ਹੈ। ਡਾਕਟਰ gurleen kaur ਦੇ ਅਨੁਸਾਰ ਉਹਨਾਂ ਵੱਲੋਂ ਚੌਥੀ ਵਾਰ U P S C ਦੀ ਪ੍ਰੀਖਿਆ 'ਚ ਇਹ ਮੁਕਾਮ ਹਾਸਲ ਕੀਤਾ ਹੈ। ਉਹਨਾਂ ਗੱਲਬਾਤ ਦੌਰਾਨ ਆਖਿਆ ਕਿ ਉਹ ਹਮੇਸ਼ਾ ਆਪਣੀ ਮਾਂ ਡਾਕਟਰ ਬਲਵਿੰਦਰ ਕੌਰ ਮਾਨ ਦੀ ਤਰ੍ਹਾਂ ਇੱਕ ਡਾਕਟਰ ਹੀ ਬਣਨਾ ਚਾਹੁੰਦੀ ਸੀ, ਜਿਸ ਲਈ ਉਹਨਾਂ ਨੇ ਐਮ ਬੀ ਬੀ ਐਸ ਵੀ ਕੀਤੀ, ਪਰ ਉਹਨਾਂ ਦੀ ਰੁਚੀ ਸਿਵਲ ਸਰਵਿਸਿਜ਼ ਵਿੱਚ ਵੀ ਸੀ, ਜਿਸ ਲਈ ਉਹਨਾਂ U P S C ਦੀ ਪ੍ਰੀਖਿਆ ਦੇ ਕੇ ਇਸ ਖੇਤਰ ਦੀ ਚੋਣ ਕੀਤੀ। gurleen kaur ਅਨੁਸਾਰ ਉਹਨਾਂ ਦਾ ਪੜ੍ਹਨ ਦਾ ਕੋਈ ਵੀ ਸਮਾਂ ਤੈਅ ਨਹੀਂ ਸੀ, ਕਿਉਂਕਿ ਪ੍ਰੀਖਿਆ ਦੀ ਤਿਆਰੀ ਦੇ ਨਾਲ ਨਾਲ ਉਹਨਾਂ ਨੂੰ ਆਪਣੀ ਨੌਕਰੀ ਦੀ ਜ਼ਿੰਮੇਵਾਰੀ ਵੀ ਨਿਭਾਉਣੀ ਹੁੰਦੀ ਸੀ। ਇਸ ਲਈ ਜਦੋਂ ਵੀ ਸਮਾਂ ਮਿਲਦਾ ਸੀ, ਉਹਨਾਂ ਵੱਲੋਂ ਪ੍ਰੀਖਿਆ ਦੀ ਤਿਆਰੀ ਕੀਤੀ ਜਾਂਦੀ ਸੀ। ਪਰ ਇਸ ਖੁਸ਼ੀ ਭਰੇ ਮਾਹੌਲ ਵਿੱਚ ਉਹਨਾਂ ਨੇ ਆਪਣੀ ਮਾਂ ਦੇ ਨਾਲ ਨਾਲ ਡੀਸੀ ਨਵਜੋਤਪਾਲ ਸਿੰਘ ਰੰਧਾਵਾ ਉਹਨਾਂ ਦਾ ਵੀ ਬਹੁਤ ਧੰਨਵਾਦ ਕੀਤਾ, ਤਹਿ ਦਿਲੋਂ ਧੰਨਵਾਦ ਕੀਤਾ ਤੇ ਉਹਨਾਂ ਆਖਿਆ ਕਿ ਉਹਨਾਂ ਨੂੰ ਡੀਸੀ ਨਵਜੋਤਪਾਲ ਸਿੰਘ ਰੰਧਾਵਾ ਉਹਨਾਂ ਦੀ ਬਹੁਤ ਮੋਰਲ ਸਪੋਰਟ ਰਹੀ ਹੈ ਤਾਂ ਜੋ ਆਪਣੀ ਮੰਜ਼ਿਲ ਨੂੰ ਸਰ ਕਰ ਸਕਣ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
हाँ जी, मेरा नाम डॉक्टर gurleen kaur Sidhu है जी। अ, मैंने पहले पीसीएस एग्ज़ाम क्लियर करके अभी मैं असिस्टेंट कमिश्नर जनरल nawanshahr हूँ और अ, ये मेरा सेकंड टाइम था इंटरव्यू में जाने का एंड इस बार ही क्लियर हो गया। पहले दो बारी और दिया था तो उसमें अनफॉर्चुनेटली मेरा हुआ नहीं। Then अभी सिंस जॉब के साथ था तो सर का बहुत सहयोग रहा है। सर ने बहुत ज़्यादा कोऑपरेट किया एंड अलाउ किया कि मैं अपना एग्ज़ाम अटेम्प्ट दे पाऊँ। एंड उसके अलावा जो मेरा शेड्यूल मेंटेन किया वो मेरे मम्मा ने किया है और रात को जितना जागना था, कब जगाना था एट्सेट्रा, वो सारा मम्मा करते रहे। बाकी ऑफ कोर्स थोड़ा बहुत बंदे को हो जाता है during the exam exam preparation कि uh, कभी हाइज है कभी लोज है, तो लोज के टाइम ऑफ कोर्स आपके मेंटोर्स की ज़रूरत होती है। तो एक मेरे मैम है रंजना शर्मा मैम, और उनका बड़ा सहयोग रहा है। वो हर वक्त मेरा मोराल बूस्ट करते थे। बाकी मोराल बूस्ट तो ऑफ कोर्स सर भी करते रहे हैं और मम्मा भी, तो इनका हमेशा सहयोग है जी। इंटर्नशिप के टाइम थोड़े से केसेस इस तरह के आए थे जो एज अ डॉक्टर मुझे लगा कि I won't be able to help them, क्योंकि हमारे हाथ के बाहर थे, बट वो प्रिवेंटेबल थे।
अगर पहले इंटरवेंशन कहीं ना कहीं हुई होती तो शायद वो लॉस ना होता। मुझे था कि शायद सिविल सर्विसेज में आके वो preventable side, primary malady side मैं थोड़ा ज़्यादा हेल्प कर सकती।
ਸਾਰਿਆਂ ਤੋਂ ਵੱਡੀ ਤਾਂ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ। ਅਸੀਂ ਪਰਮਾਤਮਾ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਹਰੇਕ ਪੇਰੈਂਟ ਦਾ ਜੀ ਕਰਦਾ ਹੈ ਵੀ ਉਹਨਾਂ ਦਾ ਬੱਚਾ ਸਕਸੈਸਫੁਲ ਹੋਵੇ, ਪਰ ਜਿਹਦੇ ਤੇ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਉਹ ਇਸ ਮੁਕਾਮ ਤੇ ਪਹੁੰਚ ਜਾਂਦੇ। ਹਾਂਜੀ, ਇਹਦਾ ਮਨ ਸੀਗਾ ਵੀ ਇਹ ਆਈਏਐਸ ਕਲੀਅਰ ਕਰੇ। ਬਾਕੀ ਅਹ, ਇਹਨੇ ਬਹੁਤ ਮਿਹਨਤ ਕੀਤੀ। ਇਹਨਾਂ ਦੇ ਸੀਨੀਅਰ ਆਫੀਸਰਸ ਨੇ ਇਹਦਾ ਮੈਂਟਲ ਪੀਸ ਬੜਾ ਮੇਨਟੇਨ ਕੀਤਾ।
ਆਪਣੀ ਜਿਹੜੀ ਡਿਊਟੀ ਹੈਗੀ ਹੈ, ਉਹਦੇ ਕੋਲੇ ਦੋ ਚਾਰਜ ਸੀਗੇ, Assistant Commissioner General and Officer on Special Duty to Chief Minister। ਦੋਵੋਂ ਬੜੇ ਬਿਜ਼ੀ ਜੌਬਸ ਹੈਗੇ ਹੈ ਦੋਵੋਂ। ਅ, ਅ, ਉਹਨਾਂ ਦੇ ਨਾਲ ਨਾਲ ਪੜ੍ਹਨਾ is very very commendable, and that too ਜਿਹੜਾ ਇਹ ਥਰਟੀਅਥ ਆਏ ਹੈ all India ranking is even more commendable.